ਹਰ ਕੋਈ Lucky Gold Smith ਨੂੰ ਜਾਣਦਾ ਹੈ, ਜਿਸ ਦਾ ਨਾਮ ਅਕਸਰ ਟਰੈਕਟਰ ਦੀਆਂ ਵੀਡੀਓਜ਼ ਅਤੇ ਕਿਸੇ ਨਾ ਕਿਸੇ ਵਿਵਾਦ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ। ਉਹ ਇੱਕ ਅਜਿਹਾ ਨਾਂ ਬਣ ਚੁੱਕਿਆ ਹੈ ਜੋ ਆਪਣੇ ਕਮੈਂਟਾਂ, ਲਾਈਵ ਰਿਐਕਸ਼ਨ ਅਤੇ ਬੋਲਡ ਅੰਦਾਜ਼ ਕਰਕੇ ਹਰ ਸਮੇਂ ਲੋਕਾਂ ਦੀ ਨਜ਼ਰ ਦੇ ਵਿੱਚ ਰਹਿੰਦਾ ਹੈ। ਹਾਲ ਹੀ ਦੇ ਵਿੱਚ ਉਸ ਦੀ ਹਰਿਆਣੇ ਦੇ ਕੁਝ ਮੁੰਡਿਆਂ ਨਾਲ ਕਾਫੀ ਤੂੰ ਤੂੰ ਮੈਂ ਮੈਂ ਹੋਈ ਸੀ, ਜਿਸ ਨੇ ਸੋਸ਼ਲ ਮੀਡੀਆ ਤੇ ਹੋਰ ਵੀ ਚਰਚਾ ਬਣਾ ਦਿੱਤੀ। ਲੱਕੀ ਨੇ ਲਾਈਵ ਆ ਕੇ ਆਪਣੀ ਗੱਲ ਰੱਖੀ ਸੀ ਅਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਵੀ ਦਿੱਤੇ ਸਨ। ਇਸ ਦੇ ਨਾਲ ਨਾਲ ਉਸ ਦਾ ਇੱਕ ਨਵਾਂ ਗੀਤ ਵੀ ਰਿਲੀਜ਼ ਹੋਇਆ ਹੈ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਨੇ ਉਸ ਦੀ ਪਾਪੂਲੈਰਿਟੀ ਨੂੰ ਹੋਰ ਵੀ ਵਧਾ ਦਿੱਤਾ ਹੈ। ਪਰ ਹੁਣ Lucky Gold Smith ਨੂੰ ਲੈ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ। ਖਬਰਾਂ ਮੁਤਾਬਕ ਲੱਕੀ ਇਹਨਾਂ ਦਿਨੀਂ ਹਸਪਤਾਲ ਚੱਲ ਰਿਹਾ ਹੈ ਤੇ ਹਸਪਤਾਲ ਵਿੱਚ ਦਾਖਲ ਹੋਇਆ ਹੈ। ਉਸ ਦੀ ਤਬੀਅਤ ਥੋੜ੍ਹੀ ਗੰਭੀਰ ਦੱਸੀ ਜਾ ਰਹੀ ਹੈ ਤੇ ਉਸ ਦੇ ਡਰਿੱਪਾਂ ਲੱਗ ਰਹੀਆਂ ਹਨ। ਉਸ ਦੇ ਚਾਹੁਣ ਵਾਲਿਆਂ ਵੱਲੋਂ ਸੋਸ਼ਲ ਮੀਡੀਆ ਤੇ ਲਗਾਤਾਰ ਕਮੈਂਟ ਕੀਤੇ ਜਾ ਰਹੇ ਹਨ, ਜਿਸ ਵਿੱਚ ਉਹ ਆਪਣੀ ਫਿਕਰ ਦਾ ਇਜ਼ਹਾਰ ਕਰ ਰਿਹਾ ਹੈ। ਲੱਕੀ ਨੇ ਹਾਲ ਹੀ ਦੇ ਵਿੱਚ ਇੱਕ ਹੋਰ ਨਵਾਂ ਲਾਈਵ ਕਰਕੇ ਆਪਣੀ ਹਾਲਤ ਬਾਰੇ ਜਾਣਕਾਰੀ ਦਿੱਤੀ, ਜਿਸ ਵਿੱਚ ਉਸਨੇ ਦੱਸਿਆ ਕਿ ਹਾਲਤ ਠੀਕ ਨਹੀਂ ਹੈ ਪਰ ਹੌਸਲੇ ਨਾਲ ਖੜ੍ਹਾ ਹੈ। ਉਸਨੇ ਆਪਣੇ ਵਿਰੋਧੀਆਂ ਨੂੰ ਵੀ ਲਾਈਵ ਦੌਰਾਨ ਕਾਫੀ ਗੱਲਾਂ ਕਹੀਆਂ, ਤੰਜ ਮਾਰੇ, ਕਿਹਾ ਕਿ ਕਈ ਲੋਕ ਉਸ ਦੀ ਹਾਲਤ ਤੋਂ ਖੁਸ਼ ਹੋ ਰਹੇ ਹਨ, ਪਰ ਇਹ ਸਮਾਂ ਵੀ ਲੰਘ ਜਾਵੇਗਾ। ਅਸੀਂ ਵੀ ਲੱਕੀ ਦੀ ਸਿਹਤ ਦੀ ਦੁਆ ਕਰਦੇ ਹਾਂ ਕਿ ਉਹ ਜਲਦੀ ਠੀਕ ਹੋ ਕੇ ਘਰ ਪਰਤੇ, ਉਹ ਹਮੇਸ਼ਾ ਵਾਂਗ ਆਪਣੇ ਪਰਿਵਾਰ ਨਾਲ ਖੁਸ਼ ਰਹੇ ਅਤੇ ਜ਼ਿੰਦਗੀ ਨੂੰ ਹੱਸ ਕੇ ਜੀਵੇ। ਤੇ ਹੁਣ ਤੁਸੀਂ ਦੇਖੋ ਲੱਕੀ ਦੀ ਇਹ ਵੀਡੀਓ।
ਜਿਹਨੂੰ ਪੱਥਰ ਪਾੜ ਨਿਗਾਹ ਕਹਿੰਦੇ ਨਾ, ਪੱਥਰ ਪਾੜ ਨਿਗਾਹ, ਉਹ ਲੋਕ ਉਵੇਂ ਕਰਦੇ ਆ। ਜਦੋਂ ਟਰੈਕਟਰ ਮੁਕਾਬਲਿਆਂ 'ਚ ਚਲਾਉਂਦੇ ਸੀ, ਉਦੋਂ ਟਰੈਕਟਰਾਂ ਤੇ ਨਜ਼ਰ ਲਾਈ ਜਾਂਦੇ ਰਹਿੰਦੇ ਸੀ। ਅੱਜ ਪਹਿਲੇ ਦਿਨ 'ਚ ਮੈਂ ਜਿੰਮ ਗਿਆ ਬਾਈ, ਹਟ ਜੋ ਓਏ, ਹਟ ਜੋ, ਹਟ ਜੋ ਓਏ। ਕਿਤੇ ਟਰੈਕਟਰਾਂ ਦੇ ਪਾਰਟ ਖੁੱਲ੍ਹੀ ਜਾਂਦੇ ਰਹਿੰਦੇ ਸੀ, ਹੁਣ ਆਪਦੇ ਅੰਦਰ ਪੰਜਰ ਖੁੱਲ੍ਹੇ ਪਏ ਆ। ਇਹ ਤਾਂ ਚੀਜ਼ ਲੋਕਾਂ ਨੂੰ ਦਿਖਾਵੇ ਨਾ। ਸਹੀ ਗੱਲ ਹੈ ਨਾ, ਇਹ ਜਿਹੀਆਂ ਚੀਜ਼ਾਂ ਪਰਸਨਲ ਰੱਖੇ। ਸਹੀ ਗੱਲ ਆ ਬਾਈ ਓਏ, ਨਜ਼ਰ, ਕਈਆਂ ਦੀ ਨਜ਼ਰ ਤਾਂ ਨਾ ਪੱਥਰ ਕੀ ਆ। ਜਿੱਦਣ ਦਾ ਗਾਣਾ ਆਇਆ ਨਾ ਆਪਣਾ, ਉਦਣ ਦਾ ਹੀ ਮੇਰੇ ਨਾਲ ਇਦਾਂ ਦਾ ਕੁਛ ਹੋਈ ਜਾਂਦਾ, ਕਿਤੇ ਢਿੱਡ ਦੁਖਦਾ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਉਦੋਂ ਪਹਿਲਾਂ ਜਮਾਂ ਸਹੀ ਸੀ। ਪੱਥਰ ਪਾੜ ਨਿਗਾਹ ਨਾ ਪੱਥਰ ਵੀ ਪਾੜ ਦਿੰਦੀ ਆ ਬਾਈ। ਮੈਂ ਤਾਂ ਫਿਰ ਵੀ ਚੱਲ ਮਿੱਟੀ ਦਾ ਬਣਿਆ ਬੰਦਾ, ਸਹੀ ਹੈ ਨਾ। ਤੀਜੀ ਬੋਤਲ ਲਾਤੀ ਬਾਈ ਡਾਕਟਰ ਨੇ ਵੀ, ਬਹੁਤ ਬੁਰਾ ਹਾਲ ਹੋਇਆ ਪਿਆ ਤੇ ਪਤਾ ਵੀ ਨਹੀਂ ਹੋਇਆ ਕੀ ਹੈ, ਬਸ ਬਿਨਾਂ ਗੱਲ ਤੋਂ ਹੀ।
ਲੀਰਾਂ ਕਹਿੰਦੀਆਂ ਹੋਣਗੀਆਂ ਵੀ ਹਜੇ ਪਤਾ ਨਹੀਂ ਕੀ ਸੱਪ ਕੱਢੂਗਾ।
ਹਾਂ, ਸੱਪ ਤਾਂ ਮਿੱਤਰੋ ਬਾਹਲੇ ਵੱਡੇ ਵੱਡੇ ਹੋਣੇ, ਬਸ ਮਰ ਨਾ ਜਾਵਾਂ। ਜੇ ਮਰ ਗਿਆ ਫੇਰ ਕੋਈ ਪਤਾ ਨਹੀਂ, ਜੇ ਨਾ ਮਰਿਆ ਤਾਂ ਕੱਲੀ ਕੱਲੀ ਲੀਰ ਦੇ ਵਾਹ ਪਾਉਂਗਾ।
ਲੀਰਾਂ ਡਰੀ ਜਾਂਦੀਆਂ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।